ਜਿੰਨੀ ਉਹਦੀ ਸੇਵਾ ਕਰਦਾ, ਉਹਦੀ ਸੇਵਾ ਕਰਦਾ, ਜਿੰਨੀ ਮਾਲਕ ਦੀ ਜਿੰਨੀ ਤੂੰ ਸੇਵਾ ਕਰਦਾ, ਓਨਾ ਤੈਨੂੰ ਉਹ ਫਲ ਦਿੰਦਾ ਵਾ। ਬਾਣੀ ਵਿੱਚ ਪੜ੍ਹਦੇ ਆ ਨਾ, ਜਿੰਨੀ ਸੇਵਾ ਕਰੇਗਾ, ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ। ਜੇ ਤੇਰੇ ਅੰਦਰ ਸੰਤੋਖ ਵਾ, ਪਿਆਰ ਵਾ, ਫਲ ਤਾਂ ਵੇਹੋ ਪਾਈਐ ਜੋ ਵੇਹੀ ਕਾਰ ਕਮਾਈਐ। ਓਨਾ ਤੈਨੂੰ ਫਲ ਮਿਲਣਾ ਜਿੰਨੀ ਉਹਦੀ ਸੇਵਾ ਕਰੇਗਾ। ਜਿੰਨੀ ਮਾਲਕ ਦੀ ਸੇਵਾ ਕਰੇਗਾ, ਓਨਾ ਤੈਨੂੰ ਫਿਰ ਫਲ ਮਿਲਣਾ ਵਾ। ਇੱਕ ਛੋਟਾ ਜਿਹਾ ਮੈਂ ਤੁਹਾਨੂੰ ਦ੍ਰਿਸ਼ਟਾਂਤ ਦੇਣਾ ਵਾ, ਕਿਉਂਕਿ ਸ਼ਬਦ ਗੁਰੂ ਅਰਜਨ ਦੇਵ ਮਹਾਰਾਜ ਦਾ ਵਾ। ਭਾਈ ਸਾਹਿਬ ਵੀ ਬੈਠੇ ਆ, ਸਮਾਂ ਹੋਇਆ ਵਾ, ਫਿਰ 5-4 ਮਿੰਟ ਦਾ ਹੀ ਇਤਿਹਾਸ ਦਾ ਐਗਜ਼ਾਮਪਲ ਵਾ। ਗੁਰੂ ਕੀਆਂ ਸੰਗਤਾਂ ਕਾਬਲ ਕੰਧਾਰ ਤੋਂ ਤੁਰੀਆਂ, ਕਾਬਲ ਕੰਧਾਰ ਤੋਂ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਦਰਸ਼ਨ ਕਰਨਾ। ਸੇਵਾ ਕੀ ਹੈ, ਸੁਣਿਓ, ਸੇਵਾ ਕੀ ਆ। ਉਸ ਜਥੇ ਦੇ ਵਿੱਚ ਕੁਝ ਬਜ਼ੁਰਗ ਵਾ, ਕੁਝ ਨੌਜਵਾਨ ਵਾ, ਕੁਝ ਛੋਟੇ ਬੱਚੇ ਆ। ਉਹਨਾਂ ਨੇ ਗੱਡਿਆਂ ਤੇ ਲੱਦ ਲਿਆ ਸਮਾਨ, ਜਿੱਥੇ ਰਾਤ ਪੈ ਜਾਂਦੀ ਉੱਥੇ ਪ੍ਰਸ਼ਾਦਾ ਤਿਆਰ ਕਰ ਲੈਂਦੇ ਆ। ਜਦੋਂ ਦਰਬਾਰ ਸਾਹਿਬ ਦੇ ਪਹੁੰਚ ਗਏ ਨਾ ਨਜ਼ਦੀਕ, ਸ਼ਾਮ ਹੋ ਗਈ।